ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ, ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਟੀਸਟਾ ਬ੍ਰਾਂਡ ਦੇ ਰਹਿਣਗੇ, ਵਿਦਆਊਟ ਲਾਈਨਿੰਗ ਰਹਿਣਗੇ। ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਜੇ ਕੋਈ ਭੈਣ ਬਾਹਰ ਤੋਂ ਆਪਣਾ ਆਰਡਰ ਕਰਦੀ ਹੈ, ਤੁਸੀਂ ਲਗਵਾ ਸਕਦੇ ਹੋ ਲਾਈਨਿੰਗ। ਤੇ ਜਿੱਦਾਂ ਕਿ ਆਪਣੇ ਇੰਡੀਆ ਦੇ ਵਿੱਚ ਤਾਂ ਕਾਫੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਵਿਦਆਊਟ ਲਾਈਨਿੰਗ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਆਲ ਓਵਰ ਸੂਟ ਰਹਿਣਗੇ, ਪ੍ਰਾਈਸ ਵੀ ਠੀਕ ਹੈਗਾ ਤੇ ਆਰਡਰ ਆਪਣਾ ਫਾਸਟਲੀ ਕਰ ਦਿਓ। ਚਲੋ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਦੇਖੋ ਜੀ, ਪਹਿਲਾ ਸੂਟ ਰਹੂਗਾ ਜੀ ਕਲਰ ਗ੍ਰੀਨ। ਦੇਖੋ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਿਲਾਈ ਕਰਾ ਸਕਦੇ ਹੋਗੇ, ਵਿਦਆਊਟ ਸਟਿਚਿੰਗ ਵੀ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦਾ ਪ੍ਰਿੰਟਡ ਡਿਜ਼ਾਈਨ ਬਣਿਆ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਸਟੱਫ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਟੀ ਸਟਾਰ ਬ੍ਰਾਂਡ ਰਹੂਗਾ। ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ ਹੈਗਾ। ਲਓ ਜੀ, ਰਿਪੀਟ ਸੂਟ ਇਹ ਰੈਗੂਲਰ ਚੱਲਦੇ ਹੀ ਰਹਿੰਦੇ ਨੇਗੇ, ਕਿਉਂਕਿ ਇਹਨਾਂ ਦਾ ਸਟੱਫ ਵੀ ਬਹੁਤ ਵਧੀਆ ਹੈਗਾ ਤੇ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਰਿਪੀਟ ਤੋਂ ਰਿਪੀਟ ਸਾਰੇ ਚੱਲਦੇ ਨੇ। ਕੱਲ੍ਹ ਪਰਸੋਂ ਵੀ ਅਸੀਂ ਬੁਕਿੰਗ ਕਰਵਾਈ ਹੈਗੀ ਇਹੀ ਸੇਮ ਸਟੱਫ ਦੀ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ ਇਹ ਸਟੱਫ। ਲਓ ਜੀ, ਪਿੰਕ ਕਲਰ ਤੁਸੀਂ ਦੇਖ ਸਕਦੇ ਹੋਗੇ, ਕਲਰ ਸਾਰੇ ਹੀ ਸੋਹਣੇ ਨੇਗੇ। ਇਸ ਤਰ੍ਹਾਂ ਬਣਿਆ ਹੋਇਆ ਦੇਖੋ, ਇਸ ਤਰ੍ਹਾਂ ਤੁਹਾਨੂੰ ਸਟੈਂਪ ਮਿਲੂਗੀ ਸਾਡੇ ਸਟੱਫ ਤੇ ਟੀ ਸਟਾ। ਲਓ ਜੀ, ਇਸ ਤਰ੍ਹਾਂ ਜਿਹੜਾ ਸੂਟ ਹੈਗਾ ਇਹ ਬਣਿਆ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜੀ, ਸਕਰੀਨਸ਼ਾਟ ਲੈ ਲਿਓ। ਪ੍ਰਾਈਸ ਰਹੂਗਾ ਸਾਢੇ ਸੋਲਾਂ ਸੌ ਸਾਰੇ ਸੂਟਾਂ ਦਾ, ਜਿੰਨੇ ਵੀ ਮੈਂ ਤੁਹਾਨੂੰ ਸੂਟ ਸ਼ੋਅ ਕਰੂੰਗੀ ਸਾਰਿਆਂ ਦਾ ਸਾਢੇ ਸੋਲਾਂ ਸੌ ਪ੍ਰਾਈਸ ਹੈ। ਠੀਕ ਹੈ ਜੀ। ਨੈਕਸਟ ਆ ਜਾਊਗਾ ਗ੍ਰੀਨ ਦੇ ਵਿੱਚ, ਇਹ ਵਾਲਾ ਪ੍ਰਿੰਟ ਹੈ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਵਿੱਚ ਜਿਹੜੇ ਇਹਦੇ ਫਲਾਵਰ ਨੇਗੇ ਉਹ ਮਸਟਰਡ ਸ਼ੇਡ ਦੇ ਰਹਿਣਗੇ। ਲਓ ਜੀ, ਤੁਸੀਂ ਟਾਈ ਐਂਡ ਡਾਈ ਦੁਪੱਟਾ ਵੀ ਰੱਖ ਸਕਦੇ ਹੋ ਇਹਨਾਂ ਸੂਟਾਂ ਨਾਲ। ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਆਰਾਮਦਾਇਕ ਫੈਬਰਿਕ ਹੈਗਾ, ਲਾਈਟ weight stuff ਹੈਗਾ। ਫਿਰ ਆ ਜਾਊਗਾ ਯੈਲੋ। ਯੈਲੋ ਤੁਸੀਂ ਦੇਖ ਸਕਦੇ ਹੋਗੇ, ਸੂਟ ਕਾਫੀ ਜ਼ਿਆਦਾ ਸੋਹਣਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਜੀ ਡਾਰਕ ਗ੍ਰੇ ਦੇ ਉੱਪਰ ਹੈਗਾ, ਦੇਖੋ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਇਸ ਤੋਂ ਬਾਅਦ ਆ ਜਾਊਗਾ ਜੀ ਬਲੂ। ਦੇਖੋ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਸ ਤੋਂ ਬਾਅਦ ਆ ਜਾਊਗਾ ਬਲੈਕ। ਮਲਟੀ ਦੇ ਵਿੱਚ ਹੈਗਾ। ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ। ਇਦਾਂ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਸੂਟ ਬਣੇ ਹੋਏ। ਫਿਰ ਆ ਜਾਣਗੇ ਕਾਨੀ ਦੇ ਪ੍ਰਿੰਟ। ਇਹ ਬਹੁਤ ਆਪਣਾ ਸੂਟ ਹੈ ਜਿਹੜੇ ਸੇਲ ਹੋਏ ਨੇਗੇ। ਦੋ ਹੀ ਕਲਰ ਆਉਂਦੇ ਨੇ ਇਹਦੇ ਵਿੱਚ, ਦੋ ਹੀ ਰਿਪੀਟ ਆਏ ਨੇਗੇ ਦੁਬਾਰਾ ਫਿਰ। ਦੋ ਹੀ ਪਹਿਲਾਂ ਆਏ ਸੀਗੇ, ਦੋ ਹੀ ਹੁਣ ਆਏ ਨੇਗੇ। ਫਿਰ ਰੈੱਡ ਆ ਜਾਊਗਾ। ਰੈੱਡ ਕਲਰ ਮੇਰੇ ਖਿਆਲ 'ਚ ਪਹਿਲੀ ਵਾਰ ਬਣਾਇਆ ਇਹਨਾਂ ਨੇ ਟੀਸਟ ਵਾਲਿਆਂ ਨੇ, ਨਹੀਂ ਕਾਟਨ ਦੇ ਵਿੱਚ ਰੈੱਡ ਕਲਰ ਦੇ ਸੂਟ ਬਹੁਤ ਘੱਟ ਮਿਲਦੇ ਨੇਗੇ। ਲਓ ਜੀ, ਸਾਢੇ ਸੋਲਾਂ ਸੌ ਪ੍ਰਾਈਸ ਰਹੂਗਾ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਦਾਂ ਦਾ ਰਹੂਗਾ ਇਹ ਵਾਲਾ। ਠੀਕ ਹੈ ਜੀ। ਇਹ ਹੈਗੇ ਸੀਗੇ ਵਧੀਆ ਬ੍ਰਾਂਡ ਦੇ ਸੂਟ ਸੀਗੇ, ਟੀਸਟਾ ਦੇ ਸੂਟ ਸੀਗੇ ਤੇ ਪ੍ਰਾਈਸ ਸਾਢੇ ਸੋਲਾਂ ਸੌ ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਜੋ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਂਦਾ ਹੈਗਾ ਹਨਾ, ਉਹੀ ਆਪਾਂ ਪੇਮੈਂਟ ਕਰਾਉਂਦੇ ਆ। ਇਹ ਨਹੀਂ ਹੈਗਾ ਵੀ ਆਪਾਂ ਕੁਝ ਵੱਧ ਕਰਾ ਲਾਂਗੇ। ਕਾਫੀ ਭੈਣਾਂ ਪੁੱਛਦੀਆਂ ਹੁੰਦੀਆਂ ਨੇ ਵੀ ਤੁਹਾਡੀ ਵੀ ਸ਼ਿਪਿੰਗ ਚਾਰजेस ਕਿੰਨੇ ਨੇਗੇ। ਜੇ ਇਨਕਲੂਡ ਹੁੰਦੀ ਹੈ ਵਿੱਚ ਆਪਾਂ ਦੱਸ ਦਿੰਨੇ ਆਂਗੇ, ਜੇ ਆਪਣੀ ਕੋਈ ਫ੍ਰੀ ਸ਼ਿਪਿੰਗ ਲੱਗੀ ਹੁੰਦੀ ਹੈਗੀ ਤਾਂ ਆਪਾਂ ਫ੍ਰੀ ਰੱਖ ਦਿਆਂਗੇ। ਉਹਦੇ ਆਪਾਂ ਕੋਈ ਐਕਸਟਰਾ ਚਾਰजेस ਕਦੇ ਵੀ ਨਹੀਂ ਪਵਾਏ ਹੈਗੇ ਤੇ ਨਾ ਆਪਾਂ ਕਦੇ ਵੀ ਲਈਏ ਹਨਾ। ਹੁਣ ਜਿੱਦਾਂ ਕਿ ਮੈਂ ਪ੍ਰਾਈਸ ਦੱਸਿਆ ਸਾਢੇ ਸੋਲਾਂ ਸੌ, ਇਹਨਾਂ ਦੀ ਜਿਹੜੀ ਸ਼ਿਪਿੰਗ ਹੈ ਵਿੱਚ ਇਨਕਲੂਡ ਹੈਗੀ ਹੈਗੀ ਤੇ ਤੁਹਾਡੇ ਤੋਂ ਮਤਲਬ ਅਲੱਗ ਤੋਂ ਕੋਈ ਚਾਰजेस ਨਹੀਂ ਲਏ ਜਾਣਗੇ। ਤੁਸੀਂ ਸਿਰਫ ਜਿਹੜੇ ਪੈਸੇ ਨੇਗੇ ਉਹ ਸਾਢੇ ਸੋਲਾਂ ਸੌ ਹੀ ਪੇ ਕਰਨਾ ਹੈਗਾ, ਇਸ ਤੋਂ ਵੱਧ ਨਹੀਂ ਕਰਨਾ। ਤੇ ਬਰਬਰੀ ਦੇ ਕੱਲ੍ਹ ਆਪਾਂ ਸੂਟ ਪਾਏ ਸੀ, ਜਿਹੜੀਆਂ ਭੈਣਾਂ ਰਹਿ ਗਈਆਂ, ਕੁਛ ਕੁ ਸੂਟ ਹੈਗੇ ਨੇ ਅਵੇਲੇਬਲ, ਤੁਸੀਂ ਲੈ ਸਕਦੇ ਹੋਗੇ ਤੇ ਕੁਛ ਕੁ ਨੇਗੇ ਸੇਲ ਹੋ ਚੁੱਕੇ ਨੇਗੇ। ਤੁਸੀਂ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਬਰਬਰੀ ਸੀ, ਲਾਈਟ weight soft stuff ਸੀਗਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜਿਹੜੇ ਆਪਾਂ ਸਟੱਫ ਦਿਖਾਏ ਸੀਗੇ। ਤੇ ਹੁਣ ਮੇਰੇ ਕੋਲ ਡਿਮਾਂਡ ਆ ਰਹੀ ਸੀਗੀ ਵੀ ਇਹ ਤੁਸੀਂ ਕਾਟਨ ਦੇ ਸੂਟ ਲੈ ਕੇ ਆਓ, ਤਾਂ ਆਪਾਂ ਕਾਟਨ ਦੇ ਸੂਟ ਨੇਗੇ ਜਿਹੜੇ ਆਪਾਂ ਥੋੜੇ ਵਧੀਆ ਟੀਸਟਾ ਦੇ ਪਾਏ ਨੇਗੇ। ਕਾਫੀ ਭੈਣਾਂ ਨੂੰ ਲੋੜ ਸੀਗੀ, ਚਾਹੀਦੇ ਸੀਗੇ। ਸਾਰਿਆਂ ਦੇ ਪ੍ਰਿੰਟ ਅਲੱਗ-ਅਲੱਗ ਨੇ। ਜੇ ਤੁਸੀਂ ਇੱਕ ਜਾਂ ਦੋ ਸੂਟ ਲੈਣਾ ਚਾਹੁੰਦੇ ਹੋ ਤਾਂ ਆਪਣੇ ਲੈ ਸਕਦੇ ਹੋਗੇ, ਕਿਉਂਕਿ ਪ੍ਰਿੰਟ ਕੋਈ ਵੀ ਮੈਚ ਨਹੀਂ ਕਰਦਾ ਹੈਗਾ ਕਿਸੇ ਨਾਲ ਵੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।